ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Naaz Boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਜਿਹੜੇ ਪਲਾਜ਼ੋ ਬਣਾਉਣ ਦੇ ਵਿੱਚ ਸੈਂਟਰ ਵਾਲੀ ਸੀਨ ਲਗਾਉਣੀ, ਉਹ ਕਿਸ ਤਰ੍ਹਾਂ ਲਗਾਉਣੀ ਹੈ। ਦੇਖੋ, ਇਹ ਮੈਂ ਸਾਰਾ ਪਹਿਲਾਂ ਜਿਹੜਾ ਹੈਗਾ ਪਲਾਜ਼ੋ ਸਾਈਡ ਤੋਂ ਸੀਨ ਲਗਾ ਲਈ ਸੀ, ਲਾਸਟਿਕ ਪਾ ਲਿਆ ਸੀਗਾ, ਠੀਕ ਹੈ। ਤੇ ਹੁਣ ਆਪਾਂ ਇਹ ਸੈਂਟਰ ਵਾਲੀ ਸੀਨ ਲਗਾਉਣੀ ਹੈ। ਇਹਦੇ ਤੇ ਆਪਾਂ ਨਿਸ਼ਾਨ ਲਗਾਵਾਂਗੇ ਪਹਿਲਾਂ ਵੀ ਆਪਾਂ ਕਿਸ ਤਰ੍ਹਾਂ ਨਿਸ਼ਾਨ ਲਗਾਉਣੇ ਹੈ ਤੇ ਕਿਸ ਤਰ੍ਹਾਂ ਇਹਦੀ ਪ੍ਰੈਸ ਕਰਨੀ, ਉਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗੀ। ਇਹ ਦੇਖੋ, ਆਪਾਂ ਇਸ ਤਰ੍ਹਾਂ ਇਹ ਜਿਹੜਾ ਪਲਾਜ਼ੋ ਵਿਛਾ ਲੈਣਾ ਹੈਗਾ, ਠੀਕ ਹੈ। ਸਾਈਡਾਂ ਤੋਂ ਆਪਾਂ ਸਿਲਾਈ ਲਗਾਈ ਹੋਈ ਹੈਗੀ। ਜਿਹੜੀ ਮੇਨ ਸਿਲਾਈ ਹੁੰਦੀ ਹੈ ਉਹ ਸੈਂਟਰ ਵਾਲੀ ਹੀ ਹੁੰਦੀ ਹੈ, ਤੇ ਜ਼ਰੂਰ ਧਿਆਨ ਨਾਲ ਦੇਖਿਓ ਤੁਸੀਂ। ਇਹ ਦੇਖੋ, ਹੁਣ ਆਪਾਂ ਇਹਨੂੰ ਵਿਛਾ ਲੈਣਾ ਚੰਗੀ ਤਰ੍ਹਾਂ, ਠੀਕ ਹੈ, ਸੈੱਟ ਕਰ ਲੈਣਾ ਕੱਪੜੇ ਨੂੰ। ਤੇ ਖਾਸ ਕਰ ਆਪਾਂ ਜਦੋਂ ਇਹ ਜਿਹੜਾ ਆਸਣ ਹੁੰਦਾ ਇਹ, ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਮਿਲਾਉਣਾ ਹੈਗਾ ਆਪਾਂ ਦੋਨੇ ਸੀਣਾ। ਤੇ ਜੇ ਇਹੀ ਆਸੇ ਪਾਸੇ ਹੋ ਗਿਆ ਤਾਂ ਆਪਣਾ ਜਿਹੜਾ ਪਲਾਜੋ ਆ ਖਰਾਬ ਹੋ ਜਾਊਗਾ, ਠੀਕ ਹੈ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਕੇ ਸੈਂਟਰ ਕਰਕੇ, ਜੇ ਕਈ ਵਾਰੀ ਇਹ ਹਿੱਲ ਜਾਂਦਾ ਤਾਂ ਆਪਾਂ ਇਹਦੇ ਤੇ ਸੂਈ ਪੈਨ ਵੀ ਲਗਾ ਸਕਦੇ ਹਾਂ, ਠੀਕ ਹੈ। ਹੁਣ ਮੈਂ ਇੱਥੇ ਇਹ ਸੂਈ ਪੈਨ ਲਗਾ ਲੂੰਗੀ ਤਾਂ ਕਿ ਇਹ ਹਿੱਲੇ ਨਾ, ਇੱਕ ਥਾਂ ਇਹ ਰਹੂਗਾ, ਠੀਕ ਹੈ, ਤੇ ਆਸੇ ਪਾਸੇ ਨਹੀਂ ਹੋਊਗਾ। ਇਹਨੂੰ ਹੁਣ ਆਪਾਂ ਸੂਈ ਪੈਨ ਲਗਾ ਲੈਣਾ ਹੈਗਾ ਤੇ ਫਿਰ ਇਹ ਕੱਪੜੇ ਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰਕੇ ਫਿਰ ਇੱਥੇ ਨਿਸ਼ਾਨ ਲਗਾਉਣੇ ਆ। ਹੁਣ ਦੇਖੋ, ਇਹ ਆਪਾਂ ਸਿੱਧਾ ਕਰ ਲੈਣਾ ਇਹ, ਠੀਕ ਹੈ। ਕੱਪੜੇ ਨੂੰ ਕੱਪੜੇ ਨਾਲ ਮਿਲਾ ਕੇ ਪੂਰਾ ਸੈੱਟ ਕਰਕੇ, ਕਾਹਲੀ ਨਹੀਂ ਕਰਨੀ, ਠੀਕ ਹੈ, ਨਿਸ਼ਾਨ ਲਗਾਉਣ ਵੇਲੇ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਜਿਹੜੇ ਹੈਗੇ ਲੰਬਾਈ ਦੇਖਾਂਗੇ ਕਿੰਨੀ ਲੈਣੀ ਹੈ, ਠੀਕ ਹੈ। ਹੁਣ ਮੈਂ ਲੰਬਾਈ ਅਠੱਤੀ ਇੰਚ ਲੈਣੀ ਹੈਗੀ। ਤੇ ਉਸ ਤੋਂ ਦੇਖੋ, ਹੁਣ ਆਪਾਂ ਜਿਹੜੀ ਸਾਈਡ ਵਾਲੀ ਸੀਨ ਲਗਾਈ ਹੈ ਤੇ ਲਾਸਟ ਤੋਂ ਆਪਾਂ ਸਟਾਰਟ ਕਰਨੀ ਹੈ ਤੇ ਨੀਚੇ ਤੱਕ ਜਿੰਨੀ ਆਪਾਂ ਸਿਲਾਈ ਲੈਂਥ ਲੈਣੀ ਹੈ ਉਨੀ ਲੈ ਲੈਣੀ ਹੈ। ਮੈਂ ਅਠੱਤੀ ਇੰਚ ਤੇ ਨਿਸ਼ਾਨੀ ਲਗਾਈ ਹੈਗੀ, ਠੀਕ ਹੈ ਜੀ। ਤੁਸੀਂ ਜਿੰਨੀ ਵੀ ਲੈਣੀ ਹੋਵੇ ਤੁਸੀਂ ਲੈ ਸਕਦੇ ਹੋ। ਤੇ ਹੁਣ ਦੇਖੋ, ਆਪਾਂ ਇਸ ਤੋਂ ਬਾਅਦ ਲਵਾਂਗੇ ਪੱਟ, ਆਪਾਂ ਕਿੰਨੇ ਲੈਣੇ ਆ। ਮੈਂ ਸਾਢੇ ਪੰਦਰਾਂ ਤੇ ਨਿਸ਼ਾਨੀ ਲਗਾਉਂਗੀ, ਠੀਕ ਹੈ। ਇਹ ਸਾਰਿਆਂ ਦੇ ਅਲੱਗ-ਅਲੱਗ ਨਾਪ ਹੁੰਦਾ ਹੈਗਾ ਤੇ ਇਹ ਮੈਂ ਲਵਾਂਗੀ ਸਾਢੇ ਪੰਦਰਾਂ। ਲੰਬਾਈ ਤੋਂ ਬਾਅਦ ਆਪਾਂ ਪੱਟ ਤੇ ਨਿਸ਼ਾਨ ਲਗਾ ਲਏ ਨੇ, ਠੀਕ ਹੈ, ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਹੁਣ ਆਪਾਂ ਮੂਹਰੀ ਦੇ ਨਿਸ਼ਾਨ ਲਗਾਵਾਂਗੇ ਵੀ ਆਪਾਂ ਮੂਹਰੀ ਕਿੰਨੀ ਰੱਖਣੀ ਹੈਗੀ। ਇਸ ਤਰ੍ਹਾਂ ਇਹ ਸੈੱਟ ਕਰਕੇ ਮੂਹਰੀ ਮੈਂ ਰੱਖੂੰਗੀ ਅੱਠ ਇੰਚ, ਠੀਕ ਹੈ। ਇਹ ਜਿਹੜਾ ਐਕਸਟਰਾ ਕੱਪੜਾ ਆਪਣਾ ਨੀਚੇ ਨਿਕਲਿਆ, ਇਹ ਆਪਾਂ ਬਾਅਦ ਦੇ ਵਿੱਚ ਕਟਿੰਗ ਕਰ ਲਾਂਗੇ। ਤੇ ਹੁਣ ਮੈਂ ਮੂਹਰੀ ਤੇ ਨਿਸ਼ਾਨ ਲਗਾ ਲਿਆ ਅੱਠ ਇੰਚ ਤੇ।
ਫਿਰ ਨੀਚੇ ਤੋਂ ਆਪਾਂ ਦੇਖਣਾ ਵੀ ਆਪਣੇ ਕੋਲੇ ਨੀਚੇ ਕਿੰਨਾ ਕੱਪੜਾ ਬਚਿਆ ਹੈਗਾ, ਉਨਾ ਹੀ ਆਪਾਂ ਇੱਧਰ ਕਰ ਲਾਂਗੇ, ਠੀਕ ਹੈ। ਇਹ ਆਪਾਂ ਹੁਣ ਜਿਹੜਾ ਹੈਗਾ ਇੰਚ ਟੇਪ ਦੇ ਨਾਲ ਆਪਾਂ ਨੀਚੇ ਦੇਖ ਲੈਣਾ। ਮੇਰੇ ਕੋਲ ਢਾਈ ਬਚਿਆ ਸੀਗਾ ਨੀਚੇ ਅਤੇ ਇੱਧਰ ਵੀ ਆਪਾਂ ਢਾਈ ਲਾ ਲਾਂਗੇ, ਬਰਾਬਰ ਕਰ ਲਾਂਗੇ। ਪਰ ਜੇ ਤੁਸੀਂ ਤੁਹਾਨੂੰ ਐਂ ਲੱਗਦਾ ਵੀ ਤੁਹਾਡਾ ਪਲਾਜੋ ਹੈ ਜਿਹੜਾ ਸੈਂਟਰ ਦੇ ਵਿੱਚੋਂ ਖਿੱਚ ਮਾਰਦਾ, ਤਾਂ ਤੁਸੀਂ ਅੱਧਾ ਕੁ ਇੰਚ ਇਸ ਤੋਂ ਡਾਊਨ ਕਰ ਸਕਦੇ ਹੋ ਦੂਜੀ ਸਾਈਡ ਤੋਂ, ਠੀਕ ਹੈ। ਦੇਖੋ, ਇੱਧਰੋਂ ਜਿਹੜੀ ਸੈਂਟਰ ਵਾਲੀ ਸੀਨ ਹੁੰਦੀ ਹੈ, ਉੱਥੋਂ ਤੁਸੀਂ ਅੱਧਾ ਇੰਚ ਡਾਊਨ ਕਰ ਸਕਦੇ ਹੋ। ਅਤੇ ਹੁਣ ਮੈਂ ਦੇਖੋ ਇਹ ਨਿਸ਼ਾਨੀ ਲਗਾ ਲਈ ਹੈ ਅਤੇ ਆਪਾਂ ਜਿਹੜੀ ਨਿਸ਼ਾਨ ਇੱਥੇ ਲਗਾਉਣੀ ਹੈ, ਠੀਕ ਹੈ, ਉਹ ਆਪਾਂ ਸ਼ੇਪ ਵਾਲਾ ਜਿਹੜਾ ਉਹ ਹੁੰਦਾ ਫੱਟਾ, ਆਪਾਂ ਉਹਦੇ ਨਾਲ ਲਗਾਵਾਂਗੇ। ਇਹ ਆਪਾਂ ਬਾਅਦ 'ਚ ਕਟਿੰਗ ਕਰਾਂਗੇ ਨੀਚੇ ਤੋਂ। ਹੁਣ ਨੀਚੇ ਜਦੋਂ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ ਤਾਂ ਜਦੋਂ ਇਹ ਜਿੰਨੀ ਆਪਣੀ ਲੰਬਾਈ ਆ ਉਹਦੇ ਤੋਂ ਆਪਾਂ ਦੋ ਢਾਈ ਇੰਚ ਉੱਪਰ ਰੱਖ ਕੇ ਸਿੱਧਾ ਰੱਖਾਂਗੇ, ਇਹਨੂੰ ਨਿਸ਼ਾਨ ਲਗਾਵਾਂਗੇ ਅਤੇ ਉੱਤੋਂ ਦੋ ਢਾਈ ਇੰਚ ਉੱਪਰ ਚੱਕ ਕੇ ਆਪਾਂ ਇੱਥੋਂ ਨਿਸ਼ਾਨ ਲਗਾਵਾਂਗੇ, ਠੀਕ ਹੈ, ਫੱਟੀ ਰੱਖਾਂਗੇ। ਇਹ ਜਿਹੜੇ ਨਿਸ਼ਾਨ ਆ ਪਲਾਜ਼ੋ ਦੇ, ਤੁਸੀਂ ਇਸ ਫੱਟੀ ਦੇ ਨਾਲ ਹੀ ਲਗਾ ਲਿਆ ਕਰੋ, ਠੀਕ ਹੈ ਜੀ। ਦੇਖੋ, ਹੁਣ ਆਪਾਂ ਇਹ ਨਿਸ਼ਾਨ ਹੈ ਜਿਹੜੇ ਇੱਕ ਪਾਸੇ ਤੇ ਲਗਾ ਲਏ ਨੇ, ਠੀਕ ਹੈ। ਅਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਜਿਹੜਾ ਹੈਗਾ ਦੂਸਰੀ ਸਾਈਡ ਲਗਾਵਾਂਗੇ ਅਤੇ ਨੀਚੋਂ ਇਹ ਜਿਹੜਾ ਕੱਪੜਾ ਕਟਿੰਗ ਕਟਿੰਗ ਕਰ ਦਾਂਗੇ ਆਪਾਂ। ਇੱਥੇ ਆਪਾਂ ਕੱਟ ਲਗਾ ਲੈਣੇ ਆ। ਇਹ ਆਪਾਂ ਸੀਨ ਲਗਾਉਣ ਤੋਂ ਬਾਅਦ ਕਟਿੰਗ ਕਰਾਂਗੇ ਜਿਹੜਾ ਐਕਸਟਰਾ ਕੱਪੜਾ ਹੋਊਗਾ। ਅਤੇ ਹੁਣ ਆਪਾਂ ਦੂਜੀ ਸਾਈਡ ਵੀ ਇਸੇ ਤਰ੍ਹਾਂ ਹੀ ਲਗਾ ਲੈਣੇ ਜਿਵੇਂ ਇੱਧਰ ਲਗਾਏ ਸੀਗੇ, ਠੀਕ ਹੈ ਜੀ। ਉਸੇ ਤਰ੍ਹਾਂ ਹੀ ਆਪਾਂ ਕੱਪੜੇ ਨੂੰ ਸੈੱਟ ਕਰਕੇ ਸਾਈਡਾਂ ਵਾਲੀਆਂ ਜਦੋਂ ਆਪਾਂ ਸੀਨਾਂ ਲਗਾ ਲੈਂਦੇ ਹਾਂ ਪਲਾਜੋ 'ਤੇ, ਇਲਾਸਟਿਕ ਵਗੈਰਾ ਪਾ ਲੈਂਦੇ ਹਾਂ, ਤਾਂ ਚੰਗੀ ਤਰ੍ਹਾਂ ਪਹਿਲਾਂ ਪ੍ਰੈਸ ਕਰਨਾ ਹੈਗਾ ਸੀਨਾਂ ਨੂੰ ਜਿਹੜੀਆਂ ਆਪਾਂ ਲਗਾਈਆਂ ਨੇ, ਤਾਂ ਕਰਕੇ ਆਪਣੀ ਜਿਹੜੀ ਫਿਨਿਸ਼ਿੰਗ ਵਧੀਆ ਆਵੇ। ਦੇਖੋ, ਹੁਣ ਆਪਾਂ ਦੂਜੀ ਸਾਈਡ ਵੀ ਲਗਾ ਲਈਆਂ। ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਸੀਣਾ ਲਗਾ ਕੇ ਅਤੇ ਫਿਰ ਦੱਸੂੰਗੀ ਆਪਾਂ ਪ੍ਰੈਸ ਕਿਸ ਤਰ੍ਹਾਂ ਕਰਨੀ ਹੈ।
ਦੇਖੋ, ਹੁਣ ਆਪਾਂ ਇਹ ਜਿਹੜੇ ਹੈਗੇ ਸਾਰੀਆਂ ਸੀਣਾਂ ਲਗਾ ਲਈਆਂ, ਪਲਾਜੋ ਆਪਣਾ ਰੈਡੀ ਹੋ ਗਿਆ ਸਾਰਾ, ਠੀਕ ਹੈ। ਅਤੇ ਇਹਦੇ ਵਿੱਚ ਮੈਂ ਇੰਟਰਲੋਕ ਵੀ ਕਰਤੀ ਸੀਗੀ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਵੀ ਆਪਾਂ ਪ੍ਰੈਸ ਕਿਸ ਤਰ੍ਹਾਂ ਕਰਨੀ ਹੈ। ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜੇ ਸੈਂਟਰ ਵਾਲੀ ਸੀਨ ਹੈ ਅਤੇ ਸਾਈਡ ਵਾਲੀ ਸੀਨ ਨੂੰ ਆਪਾਂ ਵਿਚਾਲੇ ਕਰ ਲੈਣਾ, ਠੀਕ ਹੈ। ਦੇਖੋ, ਹੁਣ ਆਪਾਂ ਦੂਜੀ ਸੀਨ ਵੀ ਵਿਚਾਲੇ ਕਰ ਲੈਣੀ ਹੈ, ਸੈਂਟਰ ਵਾਲੀ ਤਾਂ ਸੈਂਟਰ ਦੇ ਵਿੱਚ ਹੀ ਰਹੂਗੀ, ਠੀਕ ਹੈ ਜੀ। ਇਹਨਾਂ ਨੂੰ ਹੁਣ ਆਪਾਂ ਨੀਚੇ ਤੋਂ ਮੈਂ ਫੋਲਡ ਕਰ ਲਿਆ ਸੀਗਾ ਅਤੇ ਇਸ ਤਰ੍ਹਾਂ ਆਪਣੇ ਹੁਣ ਜਿਹੜੀ ਸੀਨਾਂ ਨੇ ਮੂਹਰੀ ਵਾਲੀ, ਉਹਨੂੰ ਵੀ ਆਪਾਂ ਇਸ ਤਰ੍ਹਾਂ ਸੈਂਟਰ ਦੇ ਵਿੱਚ ਸੈਂਟਰ ਨਾਲ ਮਿਲਾ ਦੇਣਾ ਹੈਗਾ, ਸੀ ਸੀਨ ਦੇ ਨਾਲ ਸੀਨ ਮਿਲਾ ਦੇਣੀ ਹੈਗੀ ਅਤੇ ਇਹ ਚੰਗੀ ਤਰ੍ਹਾਂ ਸੈੱਟ ਕਰਨਾ ਆਪਾਂ। ਹੁਣ ਦੇਖੋ, ਜਿਹੜੀਆਂ ਆਪਣੀਆਂ ਅੰਦਰ ਸੀਣਾਂ ਲੱਗੀਆਂ ਨੇ ਉਹਨਾਂ ਨੂੰ ਇੱਕ ਸਾਈਡ ਕਰਨਾ, ਜਿਹੜੀ ਆਪਣੀ ਬੈਕ ਸਾਈਡ ਆ ਉੱਧਰਲੇ ਪਾਸੇ ਇਹਦਾ ਮੂੰਹ ਕਰਨਾ ਹੈਗਾ, ਠੀਕ ਹੈ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਇੱਥੋਂ ਸੈੱਟ ਕਰਕੇ ਆਪਣੀ ਸੀਨ ਦੇ ਨਾਲ ਸੀਨ ਆ ਜਿਹੜੀ ਉਹ ਮਿਲਣੀ ਚਾਹੀਦੀ ਹੈਗੀ ਅਤੇ ਜਿਹੜੀ ਆਪਣੀ ਝੋਲੀ ਵਾਲੀ ਹੈਗੀ ਸੀਣ, ਉਹ ਵੀ ਨੀਚੇ ਵਾਲੇ ਕੱਪੜੇ ਦੇ ਨਾਲ ਆਪਣੀ ਪੂਰੀ ਸੇਮ ਮਿਲਣੀ ਚਾਹੀਦੀ ਹੈ, ਠੀਕ ਹੈ। ਇਹ ਤੁਸੀਂ ਚੰਗੀ ਤਰ੍ਹਾਂ ਹੌਲੀ ਹੌਲੀ ਸੈੱਟ ਕਰਕੇ ਫਿਰ ਇਹਦੇ 'ਤੇ ਪ੍ਰੈਸ ਕਰਨੀ ਹੈ। ਜਦੋਂ ਤੁਸੀਂ ਪ੍ਰੈਸ ਕਰੋਗੇ ਤਾਂ ਚੰਗੀ ਤਰ੍ਹਾਂ ਕਰੀਜ਼ ਬਣ ਜੂਗੀ, ਠੀਕ ਹੈ। ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪੂਰੀ ਤਰ੍ਹਾਂ ਸੈੱਟ ਕਰਕੇ ਖਿੱਚ ਕੇ, ਜਿੰਨਾ ਆਪਣੇ ਤੋਂ ਖਿੱਚਿਆ ਜਾਂਦਾ ਓਨਾ ਖਿੱਚ ਕੇ ਪ੍ਰੈਸ ਕਰ ਦੇਣੀ ਹੈ ਇਹਦੇ 'ਤੇ, ਕਿਉਂਕਿ ਜਦੋਂ ਆਪਾਂ ਹੁਣ ਇਹ ਪ੍ਰੈਸ ਕਰਾਂਗੇ ਤਾਂ ਆਪਣੀ ਜਿਹੜੀ ਕਰੀਜ਼ ਬਣ ਜਾਂਦੀ ਹੈ, ਠੀਕ ਹੈ। ਅਤੇ ਉਹੀ ਕਰੀਜ਼ ਆਪਾਂ ਦੁਬਾਰਾ ਉਹਦੇ 'ਤੇ ਪ੍ਰੈਸ ਕਰ ਸਕਦੇ ਹਾਂ। ਜਦੋਂ ਆਪਾਂ ਧੋ ਲੈਂਦੇ ਹਾਂ ਕੱਪੜੇ ਨੂੰ, ਆਪਣੀ ਕਰੀਜ਼ ਆ ਉਹ ਉਸੇ ਤਰ੍ਹਾਂ ਹੀ ਰਹਿੰਦੀ ਹੈਗੀ। ਸੈੱਟ ਕਰ ਕਰਕੇ ਪ੍ਰੈਸ ਕਰੀ ਜਾਣੀ ਹੈਗੀ, ਠੀਕ ਹੈ, ਸਾਰੇ ਪਲਾਜੋ 'ਤੇ। ਇਸ ਤਰ੍ਹਾਂ ਆਪਾਂ ਇਹ ਟੱਚ ਕਰਕੇ ਵੀ ਦੇਖ ਸਕਦੇ ਹਾਂ ਵੀ ਆਪਣੀਆਂ ਜਿਹੜੀਆਂ ਸੀਣਾਂ ਨੇ ਉਹ ਬਰਾਬਰ ਨੇ, ਠੀਕ ਹੈ। ਜੇ ਆਪਾਂ ਪੂਰੀ ਚੰਗੀ ਤਰ੍ਹਾਂ ਇਸ ਤਰ੍ਹਾਂ ਸੀਨ ਦੇ ਨਾਲ ਸੀਨ ਮਿਲਾ ਕੇ ਪ੍ਰੈਸ ਕਰਾਂਗੇ, ਕਰੀਜ਼ ਬਣਾਵਾਂਗੇ, ਤਾਂ ਆਪਣਾ ਜਿਹੜਾ ਪਲਾਜੋ ਬਹੁਤ ਵਧੀਆ ਬਣੂਗਾ ਅਤੇ ਇਹ ਖਿੱਚ ਵੀ ਨਹੀਂ ਮਾਰੂਗਾ, ਠੀਕ ਹੈ। ਕਿਉਂਕਿ ਜਦੋਂ ਆਪਣੇ ਸੀਨ ਦੇ ਨਾਲ ਸੀਨ ਨਹੀਂ ਮਿਲੀ ਹੁੰਦੀ, ਅਲੱਗ-ਅਲੱਗ ਹੁੰਦੀਆਂ ਨੇ, ਤਾਂ ਇਹ ਜਿਹੜਾ ਹੈਗਾ ਪਲਾਜੋ ਖਿੱਚ ਮਾਰਨ ਲੱਗ ਜਾਂਦਾ। ਅਤੇ ਇਸ ਤਰ੍ਹਾਂ ਤੁਸੀਂ ਪੂਰਾ ਸੈੱਟ ਕਰਕੇ ਇੰਟਰਲੋਕ ਤੋਂ ਬਾਅਦ ਤੁਸੀਂ ਇਹਨੂੰ ਜ਼ਰੂਰ ਖਿੱਚਣਾ ਹੈਗਾ, ਠੀਕ ਹੈ। ਜਿਹੜੀ ਇੰਟਰਲੋਕ ਹੈਗੀ ਕਈ ਵਾਰੀ ਉਹ ਕੱਪੜਾ ਇਕੱਠਾ ਕਰ ਦਿੰਦੀ ਹੈ, ਤਾਂ ਕਰਕੇ ਉਹਨੂੰ ਉੱਤੇ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਕਰਨੀ ਹੈਗੀ ਤਾਂ ਕਿ ਜਿਹੜੀ ਹੈਗਾ ਸਾਰਾ ਕੱਪੜਾ ਠੀਕ ਹੋ ਜੇ।
ਇਸ ਤਰ੍ਹਾਂ ਦੇਖੋ, ਸਾਰੇ ਤੇ ਆਪਾਂ ਪ੍ਰੈਸ ਕਰ ਲੈਣੀ ਹੈ। ਲਓ ਜੀ, ਆਪਣੀ ਹੁਣ ਇਹ ਸਾਰੀ ਪ੍ਰੈਸ ਹੋ ਗਈ ਹੈ, ਕਰੀਜ ਬਣ ਗਈ ਹੈ, ਠੀਕ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਣੀ ਹੈ, ਸਮਝ ਆਈ ਹੋਣੀ ਹੈਗੀ। ਤੁਸੀਂ ਵੀ ਇਸੇ ਤਰ੍ਹਾਂ ਹੀ ਕਰੀਜ ਬਣਾਓ ਇਹਦੀ, ਠੀਕ ਹੈ। ਜੇ ਕਰੀਜ ਵਧੀਆ ਬਣੂਗੀ ਤਾਂ ਆਪਣਾ ਪਲਾਜੋ ਵੀ ਵਧੀਆ ਬਣੂਗਾ। ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਚੈਨਲ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।